ਅਹਿਮਦਾਬਾਦ ਦੇ ਵਿੱਚ ਜੋ ਵਾਪਰਿਆ, ਉਸਨੇ ਹਰ ਕਿਸੇ ਨੂੰ ਅੰਦਰ ਤੱਕ ਝੰਜੋੜ ਕੇ ਰੱਖ ਦਿੱਤਾ ਹੈ। ਇਸ plane crash 'ਚ ਹੁਣ ਤੱਕ ਕਿਤੋਂ 265 ਤਾਂ ਕਿਤੋਂ ਉਸ ਤੋਂ ਵੱਧ ਮੌਤਾਂ ਹੋਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਜਹਾਜ਼ 'ਚ ਸਵਾਰ ਜਾਨ ਗਵਾਉਣ ਵਾਲੇ ਯਾਤਰੀਆਂ ਦੀਆਂ ਹੁਣ ਤੱਕ ਕਹਾਣੀਆਂ ਇੱਕ ਇੱਕ ਕਰਕੇ ਸਾਹਮਣੇ ਆ ਰਹੀਆਂ ਨੇ, ਜਿਸ ਨੂੰ ਸੁਣ ਕੇ ਹਰ ਇੱਕ ਦੇਸ਼ ਵਾਸੀ ਦੇ ਦਿਲ 'ਚ ਪੀੜ ਹੋਣੀ ਲਾਜ਼ਮੀ ਹੈ। ਅੱਜ ਅਸੀਂ ਤੁਹਾਨੂੰ ਇਹਨਾਂ 'ਚੋਂ ਹੀ ਕੁਝ ਅਜਿਹੇ ਕਿੱਸੇ ਦੱਸਾਂਗੇ ਜੋ ਕਿ ਤੁਹਾਨੂੰ ਵੀ ਭਾਵੁਕ ਕਰ ਦੇਣਗੇ। ਗੱਲ ਸ਼ੁਰੂ ਕਰਦੇ ਹਾਂ ਇੱਕ ਅਜਿਹੀ ਧੀ ਤੋਂ ਜੋ ਕਿ ਪਹਿਲੀ ਵਾਰ ਆਪਣੀ ਪਤੀ ਨੂੰ ਮਿਲਣ ਜਾ ਰਹੀ ਸੀ। ਖੁਸ਼ਬੂ, ਜੋ ਕਿ ਰਾਜਸਥਾਨ ਦੇ ਬਲੋਟਾਰਾ ਜ਼ਿਲ੍ਹੇ ਦੇ ਰਹਿਣ ਵਾਲੀ ਧੀ ਸੀ, ਉਹ ਜਹਾਜ਼ 'ਚ ਸਫ਼ਰ ਕਰ ਰਹੀ ਸੀ। ਖੁਸ਼ਬੂ ਦਾ ਇਸ ਸਾਲ ਵਿਆਹ ਹੋਇਆ ਸੀ ਅਤੇ ਵਿਆਹ ਤੋਂ ਬਾਅਦ ਪਹਿਲੀ ਵਾਰ ਉਹ ਆਪਣੇ ਪਤੀ ਨੂੰ ਮਿਲਣ ਦੇ ਲਈ ਲੰਡਨ ਜਾ ਰਹੀ ਸੀ, ਲੇਕਿਨ ਰੱਬ ਨੂੰ ਸ਼ਾਇਦ ਉਹਨਾਂ ਦੀ ਮੁਲਾਕਾਤ ਮਨਜ਼ੂਰ ਨਹੀਂ ਸੀ। ਖੁਸ਼ਬੂ ਦਾ ਪਤੀ ਵਿਪੁਲ ਸਿੰਘ ਰਾਜਪੁਰੋਹਿਤ ਲੰਡਨ ਦੇ ਵਿੱਚ ਡਾਕਟਰ ਹੈ। ਵਿਆਹ ਤੋਂ ਬਾਅਦ ਖੁਸ਼ਬੂ ਪਹਿਲੀ ਵਾਰ ਲੰਡਨ ਜਾ ਰਹੀ ਸੀ। ਇਸ ਤੋਂ ਪਹਿਲਾਂ ਉਹ ਆਪਣੇ ਸਹੁਰੇ ਘਰ ਰਹਿ ਰਹੀ ਸੀ। ਖੁਸ਼ਬੂ ਦੇ ਵੀਜ਼ਾ ਕਾਰਜਗਤ ਪੂਰਾ ਹੋਣ ਤੋਂ ਬਾਅਦ ਉਹ ਬੁੱਧਵਾਰ ਨੂੰ ਪਿੰਡ ਤੋਂ ਅਹਿਮਦਾਬਾਦ ਲਈ ਆਪਣੇ ਪਤੀ ਨੂੰ ਮਿਲਣ ਲਈ ਲੰਡਨ ਜਾਣ ਲਈ ਰਵਾਨਾ ਹੋਈ ਸੀ। ਇਸ ਹਾਦਸੇ ਤੋਂ ਬਾਅਦ ਪਰਿਵਾਰ ਖੁਸ਼ਬੂ ਬਾਰੇ ਜਾਣਕਾਰੀ ਲਈ ਗੁਜਰਾਤ ਨਾਲ ਸੰਪਰਕ ਕਰ ਰਿਹਾ ਸੀ। ਹਾਦਸੇ ਦੀ ਜਾਣਕਾਰੀ ਮਿਲਣ ਤੋਂ ਬਾਅਦ ਪਰਿਵਾਰ ਅਤੇ ਪਿੰਡ ਵਾਸੀ ਸਦਮੇ 'ਚ ਨੇ। ਕੱਲ੍ਹ ਖੁਸ਼ਬੂ ਆਪਣੇ ਪਿਤਾ ਅਤੇ ਚਚੇਰੇ ਭਰਾ ਨਾਲ ahmedabad ਗੁਜਰਾਤ ਲਈ ਪਿੰਡ ਛੱਡ ਕੇ ਗਈ ਸੀ। ਘਰ ਦੀਆਂ ਔਰਤਾਂ ਨੇ ਰਵਾਇਤੀ ਰਸਮਾਂ ਰਿਵਾਜ਼ਾਂ ਨਾਲ ਉਸ ਨੂੰ ਵਿਦਾਇਗੀ ਦਿੱਤੀ ਸੀ। ਖੁਸ਼ਬੂ ਆਪਣੇ ਪਿਤਾ ਅਤੇ ਭਰਾ ਨਾਲ ਇੱਕ ਕਾਰ ਵਿੱਚ ਅਹਿਮਦਾਬਾਦ ਹਵਾਈ ਅੱਡੇ ਤੇ ਪਹੁੰਚੀ। ਇਸ ਸਾਰੇ ਭਾਵੁਕ ਮੌਕੇ ਦੀਆਂ ਵੀਡੀਓਜ਼ ਵੀ ਲਗਾਤਾਰ ਸਾਹਮਣੇ ਆ ਰਹੀਆਂ ਨੇ, ਜਿਸ 'ਚ ਉਹ ਪਰਿਵਾਰਕ ਮੈਂਬਰਾਂ ਨੂੰ ਜੱਫੀ ਪਾਉਂਦੀ ਹੋਈ ਭਾਵੁਕ ਹੁੰਦੀ ਦਿਖਾਈ ਦੇ ਰਹੀ ਹੈ। ਇਸ ਤੋਂ ਇਲਾਵਾ ਖੁਸ਼ਬੂ ਦੇ ਪਿਤਾ ਮਦਨ ਸਿੰਘ ਨੇ ਆਪਣੇ WhatsApp status ਤੇ ਖੁਸ਼ਬੂ ਨਾਲ ਇੱਕ ਫੋਟੋ ਪੋਸਟ ਕੀਤੀ, ਜਿਸ ਤੇ ਉਹਨਾਂ ਨੇ ਲਿਖਿਆ ਸੀ ਤੇ ਆਸ਼ੀਰਵਾਦ ਦਿੱਤਾ ਕਿ ਮੇਰੀ ਖੁਸ਼ਬੂ ਬੇਟਾ ਲੰਡਨ ਜਾ ਰਹੀ ਹੈ। ਗੱਲ ਹੁਣ ਉਹਨਾਂ ਜਾਂਬਾਜ਼ ਪਾਇਲਟਾਂ ਦੀ ਵੀ ਕਰਨੀ ਬਣਦੀ ਹੈ, ਜਿਨ੍ਹਾਂ ਨੇ ਇਹਨਾਂ ਤਣਾਅਪੂਰਨ ਮਾਹੌਲ ਦੇ ਵਿੱਚ ਵੀ ਹਿੰਮਤ ਨਹੀਂ ਹਾਰੀ। ਅਹਿਮਦਾਬਾਦ ਤੋਂ ਲੰਡਨ ਲਈ ਉਡਾਨ ਭਰਨ ਵਾਲੇ ਜਹਾਜ਼ ਨੂੰ ਇੱਕ ਬਹੁਤ ਹੀ ਤਜਰਬੇਕਾਰ ਪਾਇਲਟ ਉਡਾ ਰਿਹਾ ਸੀ। ਜਾਣਕਾਰੀ ਅਨੁਸਾਰ ਜਹਾਜ਼ ਦੇ ਦੋਵੇਂ ਪਾਇਲਟਾਂ ਕੋਲ ਹਜ਼ਾਰਾਂ ਘੰਟਿਆਂ ਦੀ ਉਡਾਨ ਦਾ ਤਜਰਬਾ ਸੀ। ਜਹਾਜ਼ ਦਾ ਕੈਪਟਨ ਸੁਮਿਤ ਸਬਰਵਾਲ ਇੱਕ ਬਹੁਤ ਹੀ ਤਜਰਬੇਕਾਰ ਪਾਇਲਟ ਸੀ। ਉਸ ਕੋਲ ਲਗਭਗ 8200 ਘੰਟੇ ਉਡਾਨਾਂ ਦਾ ਤਜਰਬਾ ਸੀ, ਜਦੋਂ ਕਿ ਉਹਨਾਂ ਦੇ ਸਹਿ ਪਾਇਲਟ ਫਸਟ ਅਫਸਰ ਕਲਾਈਵ ਕੁੰਦਰ ਸਨ। ਉਹਨਾਂ ਨੂੰ 1100 ਘੰਟੇ ਉਡਾਨ ਦਾ ਤਜਰਬਾ ਸੀ। ਰਿਪੋਰਟ ਦੇ ਅਨੁਸਾਰ ਕੈਪਟਨ ਸਬਰਵਾਲ ਆਪਣੇ 90 ਸਾਲਾ ਪਿਤਾ ਦੀ ਦੇਖਭਾਲ ਲਈ ਆਪਣੀ ਨੌਕਰੀ ਛੱਡਣ ਦੀ ਯੋਜਨਾ ਬਣਾ ਰਹੇ ਸੀ। ਹਿੰਦੁਸਤਾਨ ਟਾਈਮਜ਼ ਅਖਬਾਰ ਦੀ ਇੱਕ ਰਿਪੋਰਟ ਦੇ ਅਨੁਸਾਰ ਉਸਨੇ ਉਡਾਨ ਤੋਂ ਪਹਿਲਾਂ ਆਪਣੇ ਪਿਤਾ ਨੂੰ ਕਿਹਾ ਸੀ ਕਿ ਮੈਂ ਤੁਹਾਨੂੰ ਲੰਡਨ ਪਹੁੰਚਣ ਤੋਂ ਬਾਅਦ ਫੋਨ ਕਰਾਂਗਾ, ਪਰ ਇਹ ਉਹਨਾਂ ਦੀ ਆਖਰੀ ਗੱਲਬਾਤ ਸੀ। ਸਬਰਵਾਲ ਨੂੰ ਇਹ ਨਹੀਂ ਸੀ ਪਤਾ।
ਪਾਇਲਟ ਨੇ 3 ਦਿਨ ਪਹਿਲਾਂ ਆਪਣੇ ਪਿਤਾ ਨਾਲ ਵਾਅਦਾ ਕੀਤਾ ਸੀ ਕਿ ਉਹ ਜਲਦੀ ਹੀ ਆਪਣੀ ਨੌਕਰੀ ਛੱਡ ਦੇਣਗੇ ਅਤੇ ਉਹਨਾਂ ਦੀ ਦੇਖਭਾਲ ਕਰਨਗੇ। ਉਹਨਾਂ ਦੇ 90 ਸਾਲਾ ਪਿਤਾ ਮੁੰਬਈ ਦੇ ਵਿੱਚ ਇਕੱਲੇ ਰਹਿੰਦੇ ਸਨ। ਉਹਨਾਂ ਦੀ ਮਾਤਾ ਦਾ 2 ਸਾਲ ਪਹਿਲਾਂ ਦੇਹਾਂਤ ਹੋ ਗਿਆ ਸੀ। ਇੱਧਰ ਜ਼ਿਕਰ ਕਰ ਦਈਏ ਕਿ ਸ਼ੁਰੂ 'ਚ ਜੋ ਰਿਪੋਰਟਾਂ ਆ ਰਹੀਆਂ ਸੀ, ਉਸ 'ਚ ਇਹੀ ਕਿਹਾ ਜਾ ਰਿਹਾ ਸੀ ਕਿ ਕੋਈ ਵੀ ਇਸ Crash 'ਚੋਂ ਜ਼ਿੰਦਾ ਨਹੀਂ ਨਿਕਲ ਪਾਏਗਾ, ਲੇਕਿਨ ਜਿਵੇਂ ਹੀ ਤਸਵੀਰ ਸਾਫ਼ ਹੋਣੀ ਨਜ਼ਰ ਆਈ ਤਾਂ ਕੁਦਰਤ ਦਾ ਇੱਕ ਕਰਿਸ਼ਮਾ ਜਿਹਾ ਵਾਪਰਿਆ। 242 'ਚੋਂ ਸਿਰਫ ਇੱਕ ਵਿਅਕਤੀ ਆਪਣੀ ਜ਼ਿੰਦਗੀ ਦੀ ਜੰਗ ਜਿੱਤ ਗਿਆ ਤੇ ਜ਼ਿੰਦਾ ਬਚ ਗਿਆ। ਇਹ ਯਾਤਰੀ ਸੀਟ 11A ਤੇ ਬੈਠਾ ਸੀ। ਅਹਿਮਦਾਬਾਦ ਦੇ ਪੁਲਿਸ ਕਮਿਸ਼ਨਰ GS Malik ਨੇ ਇਸ ਦੀ ਖੁਦ ਪੁਸ਼ਟੀ ਕੀਤੀ। CP ਨੇ ਕਿਹਾ ਕਿ ਇੱਕ ਸ਼ਖਸ ਦਾ ਹਸਪਤਾਲ 'ਚ ਇਲਾਜ ਜਾਰੀ ਹੈ। ਇਸ ਦਾ ਨਾਮ ਵਿਸ਼ਵਾਸ ਕੁਮਾਰ ਰਮੇਸ਼ ਦੱਸਿਆ ਜਾ ਰਿਹਾ ਹੈ। ਰਮੇਸ਼ ਅਹਿਮਦਾਬਾਦ ਦੇ ਵਿੱਚ ਵੀਰਵਾਰ ਨੂੰ ਹੋਏ ਭਿਆਨਕ ਏਅਰ ਇੰਡੀਆ ਜਹਾਜ਼ ਹਾਦਸੇ ਵਿੱਚ ਚਮਤਕਾਰੀ ਰੂਪ ਨਾਲ ਬਚ ਗਿਆ। ਲੰਡਨ ਜਾਣ ਵਾਲੀ ਫਲਾਈਟ ਵਿੱਚ ਸਵਾਰ 242 ਯਾਤਰੀਆਂ ਵਿੱਚੋਂ ਉਹ ਇਕਲੌਤਾ ਹੈ ਜੋ ਇਸ ਸਮੇਂ ਹਸਪਤਾਲ ਦੇ ਵਿੱਚ ਜ਼ਿੰਦਾ ਹੈ। ਰਮੇਸ਼ ਕੁਮਾਰ ਵਿਸ਼ਵਾਸ ਇੱਕ ਬ੍ਰਿਟਿਸ਼ ਨਾਗਰਿਕ ਹੈ ਅਤੇ ਪਿਛਲੇ ਕੁਝ ਦਿਨਾਂ ਤੋਂ ਆਪਣੇ ਪਰਿਵਾਰ ਨੂੰ ਮਿਲਣ ਦੇ ਲਈ ਭਾਰਤ ਆਇਆ ਹੋਇਆ ਸੀ। ਉਹ ਆਪਣੇ ਭਰਾ ਅਜੇ ਕੁਮਾਰ ਰਮੇਸ਼ ਨਾਲ ਲੰਡਨ ਵਾਪਸ ਆ ਰਿਹਾ ਸੀ, ਪਰ ਹੁਣ ਅਜੇ ਦਾ ਕੋਈ ਪਤਾ ਨਹੀਂ ਲੱਗ ਰਿਹਾ। ਇਸ ਸਭ ਦੇ ਵਿੱਚ ਕੁਝ ਅਜਿਹੇ ਵੀ ਆਸ਼ਾਵਾਦੀ ਲੋਕ ਜਿਨ੍ਹਾਂ ਨੂੰ ਆਖਰੀ ਮੌਕੇ ਤੱਕ ਉਮੀਦ ਸੀ ਕਿ ਉਹਨਾਂ ਦੀ ਧੀ ਜਾਂ ਪੁੱਤਰ ਸੁਰੱਖਿਅਤ ਨੇ ਤੇ ਜਿਉਂਦੇ ਨੇ। ਇਹਨਾਂ ਚੋਂ ਹੀ ਇੱਕ ਹੈ ਮਨੀਪੁਰ ਦੇ ਨਿਵਾਸੀ nganthoisharma ਦਾ ਪਰਿਵਾਰ। ਸ਼ਰਮਾ ਵੀਰਵਾਰ ਨੂੰ ਹਾਦਸਾਗ੍ਰਸਤ ਹੋਏ ਏਅਰ ਇੰਡੀਆ ਦੇ ਜਹਾਜ਼ ਵਿੱਚ ਸਵਾਰ 12 ਕੈਬਿਨ ਕਰੂ ਮੈਂਬਰਾਂ ਵਿੱਚੋਂ ਇੱਕ ਸੀ। ਮਨੀਪੁਰ ਦੀ ਇੱਕ 20 ਸਾਲਾ ਫਲਾਈਟ ਅਟੈਂਡੈਂਟ ਦੀ ਮੌਤ ਹੋਈ ਜਦੋਂ 242 ਯਾਤਰੀਆਂ ਨੂੰ ਲੈ ਕੇ ਜਾ ਰਿਹਾ ਏਅਰ ਇੰਡੀਆ ਦਾ ਜਹਾਜ਼ ਅਹਿਮਦਾਬਾਦ ਹਵਾਈ ਅੱਡੇ ਤੋਂ ਉਡਾਨ ਭਰਨ ਤੋਂ ਥੋੜ੍ਹੀ ਦੇਰ ਬਾਅਦ ਹੀ ਹਾਦਸਾਗ੍ਰਸਤ ਹੋ ਗਿਆ। PTI ਨਾਲ ਗੱਲ ਕਰਦੇ ਹੋਏ ਕੈਬਿਨ ਕਰੂ ਮੈਂਬਰ ਦੇ ਪਰਿਵਾਰ ਨੇ ਸ਼ਰਮਾ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰਦੇ ਹੋਏ ਆਪਣੀ ਮੁਸ਼ਕਿਲ ਸਾਂਝਾ ਕੀਤੀ। nganthoisharma ਦੇ ਰਿਸ਼ਤੇਦਾਰ ਨੇ ਦੱਸਿਆ ਹੈ ਕਿ ਅਸੀਂ ਖਬਰ ਮਿਲਣ ਤੋਂ ਬਾਅਦ ਉਸ ਨੂੰ ਕਈ ਵਾਰ ਫੋਨ ਕੀਤਾ, ਪਰ ਕਿਸੇ ਨੇ ਫੋਨ ਨਹੀਂ ਚੁੱਕਿਆ। ਉਸ ਦੇ ਫੋਨ ਤੇ ਇੰਟਰਨੈਟ ਅਜੇ ਵੀ ਚਾਲੂ ਸੀ। ਹਾਲਾਂਕਿ ਅਸੀਂ ਸ਼ਾਮ 6 ਵਜੇ ਦੇ ਆਸੇ-ਪਾਸੇ ਉਸ ਨੂੰ ਫੋਨ ਕਰਨਾ ਬੰਦ ਕਰ ਦਿੱਤਾ ਕਿਉਂਕਿ ਸਾਨੂੰ ਡਰ ਸੀ ਕਿ ਇਸ ਦੀ ਬੈਟਰੀ ਨਾ ਖਤਮ ਹੋ ਜਾਵੇ। ਇਸ ਦੇ ਨਾਲ ਹੀ Crash ਹੋਏ ਏਅਰ ਇੰਡੀਆ ਦੇ ਜਹਾਜ਼ ਵਿੱਚ ਕੈਬਨ ਕਰੂ ਮੈਂਬਰ deepakpathak ਵੀ ਸਵਾਰ ਸੀ। ਦੀਪਕ ਨੇ ਆਖਰੀ ਵਾਰ ਆਪਣੀ ਮਾਂ ਨਾਲ ਗੱਲ ਕੀਤੀ ਸੀ ਤੇ ਉਹਨਾਂ ਨੂੰ ਗੁੱਡ ਮਾਰਨਿੰਗ ਵਿਸ਼ ਕੀਤਾ ਸੀ। ਉਹਨਾਂ ਦੀ ਭੈਣ ਨੇ ਕਿਹਾ ਕਿ ਹਾਦਸੇ ਦੀ ਖਬਰ ਸਾਹਮਣੇ ਆਉਣ ਤੋਂ ਬਾਅਦ ਉਹਨਾਂ ਨੇ ਉਹਨਾਂ ਦੀ ਹਾਲਤ ਬਾਰੇ ਕੁਝ ਨਹੀਂ ਪਤਾ ਸੀ। ਇੱਕ ਪਰਿਵਾਰਕ ਮੈਂਬਰ ਨੇ ਕਿਹਾ ਕਿ ਜਦੋਂ ਉਹਨਾਂ ਨੇ ਹਾਦਸੇ ਦੀ ਖਬਰ ਜਨਤਕ ਹੋਣ ਤੋਂ ਬਾਅਦ ਸੰਪਰਕ ਕੀਤਾ ਤਾਂ ਉਹਨਾਂ ਦਾ ਫੋਨ ਵੱਜ ਰਿਹਾ ਸੀ, ਹਾਲਾਂਕਿ ਕਿਸੇ ਨੇ ਫੋਨ ਨਹੀਂ ਚੁੱਕਿਆ। ਪਰਿਵਾਰ ਨੇ ਕਿਹਾ ਕਿ ਜਿੰਨਾ ਚਿਰ ਫੋਨ ਵੱਜਦਾ ਰਿਹਾ, ਸਾਨੂੰ ਉਮੀਦ ਰਹੀ। ਉਸ ਦੀ ਭੈਣ ਨੇ ਕਿਹਾ ਕਿ ਮੁੰਬਈ ਦੇ ਨੇੜੇ ਫਿਰ ਅਸੀਂ ਇਕੱਠੇ ਹੋਏ। 11 ਸਾਲਾਂ ਤੋਂ ਦੀਪਕ ਏਅਰ ਇੰਡੀਆ ਵਿੱਚ ਕੈਬਨ ਕਰੂ ਮੈਂਬਰ ਵਜੋਂ ਕੰਮ ਕਰ ਰਿਹਾ ਸੀ। ਹਾਦਸੇ ਦੀ ਖਬਰ ਨੇ ਇਲਾਕੇ ਦੇ ਵਿੱਚ ਸਨਸਨੀ ਫੈਲਾ ਦਿੱਤੀ ਹੈ। ਜਲਦੀ ਹੀ ਪਰਿਵਾਰਕ ਮੈਂਬਰ ਅਤੇ ਦੋਸਤ ਇਕੱਠੇ ਹੋਏ। ਉਸ ਦੀ ਭੈਣ ਨੇ ਕਿਹਾ ਕਿ ਉਸ ਦੀ ਹਾਲਤ ਜਾਂ ਟਿਕਾਣੇ ਬਾਰੇ ਕੋਈ ਅਧਿਕਾਰਤ ਜਾਣਕਾਰੀ ਨਹੀਂ ਦਿੱਤੀ ਗਈ ਸੀ। ਉਸਨੇ ਆਪਣੀ ਮਾਂ ਨੂੰ ਸਵੇਰੇ ਫੋਨ ਕੀਤਾ ਸੀ ਅਤੇ ਗੁੱਡ ਮਾਰਨਿੰਗ ਵਿਸ਼ ਕੀਤਾ ਸੀ। ਇਹ ਤਾਂ ਸਿਰਫ ਕੁਝ ਕਿੱਸੇ ਨੇ, ਲੇਕਿਨ ਜਾਨ ਗਵਾਉਣ ਵਾਲੇ ਅਨੇਕਾਂ ਨੇ ਤੇ ਹਰ ਕਿਸੇ ਦੀ ਜ਼ਿੰਦਗੀ ਅਮੁੱਲ ਹੈ। Gabruu TV ਸਾਰੇ ਹੀ ਜਾਨ ਗਵਾਉਣ ਵਾਲਿਆਂ ਨੂੰ ਨਿੱਘੀ ਸ਼ਰਧਾਂਜਲੀ ਭੇਟ ਕਰਦਾ ਹੈ ਤੇ ਵਾਹਿਗੁਰੂ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।